ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ 6-7 ਦਿਨਾਂ ਦੀ, ਯਾਨੀ ਕਿ ਇਸ ਸਾਲ ਦੇ ਅਖੀਰਲੇ ਦਿਨਾਂ ਤੱਕ 30 31 ਦਸੰਬਰ ਤੱਕ ਮੌਸਮ ਪੰਜਾਬ ਦਾ, ਹਰਿਆਣੇ ਦਾ, ਰਾਜਸਥਾਨ ਦਾ ਕਿਵੇਂ ਦਾ ਰਹਿ ਸਕਦਾ। ਤੇ ਜਿਹੜਾ ਇੱਕ ਸਿਸਟਮ ਲੱਗਣਾ ਜੀ 27 28 ਨੂੰ, ਉਹਦੇ ਬਾਰੇ ਵੀ ਸਪਸ਼ਟ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰਨੀ ਆ। ਦਸੰਬਰ 25 ਦਾ ਅੱਜ ਦਿਨ ਹੈ, ਲਗਭਗ ਦਿਨ ਲੰਘ ਚੁੱਕਿਆ, ਸ਼ਾਮ ਦੇ ਲਗਭਗ 6 ਵੱਜਣ ਜਾ ਰਹੇ ਨੇ। ਦੇਖ ਸਕਦੇ ਹਾਂ ਸਕਰੀਨ ਦੇ ਉੱਤੇ ਜੀ। ਜੇਕਰ ਗੱਲ ਪੰਜਾਬ ਦੀ ਕਰੀਏ, ਹਰਿਆਣਾ, ਰਾਜਸਥਾਨ ਦੀ ਕਰੀਏ ਤਾਂ ਮੌਸਮ ਆਪਣਾ ਲਗਭਗ ਸਾਫ਼ ਹੀ ਬਣਿਆ ਹੋਇਆ। ਬਹੁਤੇ ਖੇਤਰਾਂ ਦੇ ਵਿੱਚ ਹਲਕੀ ਤੋਂ ਲੈ ਕੇ ਦਰਮਿਆਨੇ ਰਫ਼ਤਾਰ ਨਾਲ ਪੱਛੋਂ ਜਿਹੜੀ ਅੱਜ ਕਾਫੀ ਖੇਤਰਾਂ ਦੇ ਵਿੱਚ ਚੱਲਦੀ ਰਹੀ ਹੈ। ਤੇ ਆਉਂਦੇ ਜਿਹੜੇ 48 ਘੰਟੇ ਨੇ ਜੀ, ਕੱਲ੍ਹ ਵੀ ਸੰਘਣੀ ਧੁੰਦ ਪੈ ਸਕਦੀ ਹੈ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਤੇ ਹਰਿਆਣੇ ਦੇ ਪੱਛਮੀ ਖੇਤਰਾਂ ਦੇ ਵਿੱਚ। ਪੰਜਾਬ ਦੇ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ ਇਹਨਾਂ ਖੇਤਰਾਂ ਦੇ ਵਿੱਚ ਆਸਾਰ ਨੇ ਕਿ ਕੱਲ੍ਹ ਸਵੇਰ ਵੇਲੇ ਸੰਘਣਾ ਕੋਹਰਾ, ਜਿਹਨੂੰ ਆਪਾਂ ਧੁੰਦ ਕਹਿ ਦਿੰਦੇ ਹਾਂ, ਉਹ ਦਰਜ ਹੋ ਸਕਦਾ। ਤੇ ਕੁਛ ਖੇਤਰ ਮਾਲਵੇ ਦੇ ਵੀ ਹੋ ਸਕਦੇ ਨੇ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਵੀ ਕੱਲ੍ਹ ਜਿਹੜਾ ਆ ਧੁੰਦ ਜਾਂ ਫਿਰ ਕੋਹਰਾ ਜਿਹੜਾ ਆ ਦਰਜ ਹੋ ਸਕਦਾ। ਸੋ ਅੱਗੇ ਵਧਾਂਗੇ ਜੀ। ਅੱਗੇ ਜਿਹੜਾ ਇੱਕ ਸਿਸਟਮ ਲੱਗਣਾ ਜੀ 27, 28, 29, 26 ਦੀ ਰਾਤ ਤੋਂ ਬੱਦਲਵਾਈ ਦੇ ਨਾਲ ਸਿਸਟਮ ਐਂਟਰ ਕਰੇਗਾ। ਤੇ ਮੌਸਮ ਵਿਭਾਗ ਦਾ ਕੀ ਅਨੁਮਾਨ ਹੈ, ਇਹ ਤੁਹਾਨੂੰ ਦੱਸਾਂਗੇ। 27 ਤਰੀਕ ਨੂੰ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਔਰ ਰਾਜਸਥਾਨ ਦੇ ਵਿੱਚ ਤੇਜ਼ ਰਫ਼ਤਾਰ ਹਵਾਵਾਂ ਦੇ ਨਾਲ ਮੀਂਹ ਦੀ ਜਿਹੜੀ ਸੰਭਾਵਨਾ ਮੌਸਮ ਵਿਭਾਗ ਨੇ ਪ੍ਰਗਟਾਈ ਹੈ। 27 ਤਰੀਕ ਨੂੰ ਪੰਜਾਬ ਦੇ ਖਾਸ ਕਰ ਜੇਕਰ ਅਨੁਮਾਨ ਲਾਈਏ ਤਾਂ ਪੁਆਧ ਖੇਤਰ, ਦੁਆਬਾ ਖੇਤਰ ਤੇ ਮਾਲਵੇ ਖੇਤਰ ਦੇ ਵਿੱਚ ਮੀਂਹ ਦੇ ਆਸਾਰ ਫਿਰ ਤੋਂ ਬਣਨਗੇ। ਪੱਛਮੀ ਖੇਤਰ ਹੈ ਜਿਹੜੇ, ਜਾਂ ਫਿਰ ਪੱਛਮੀ ਮਾਲਵਾ ਜਾਂ ਫਿਰ ਪੱਛਮੀ ਮਾਝਾ ਖੇਤਰ ਹੈ, ਜਿਨ੍ਹਾਂ ਦੇ ਵਿੱਚ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ ਔਰ ਫਰੀਦਕੋਟ, ਫਿਰੋਜ਼ਪੁਰ, ਅਬੋਹਰ, ਫਾਜ਼ਿਲਕਾ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਕਿਤੇ ਹੋ ਸਕਦਾ ਹਲਕੇ ਛਰਾਟੇ ਲੱਗ ਜਾਣ, ਮੀਂਹ ਤੋਂ ਇਨਕਾਰ ਨਹੀਂ ਹੈ। ਤੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਲਗਭਗ ਬੱਦਲਵਾਈ ਵਾਲਾ ਰਹੇਗਾ। ਤੇ ਹਰਿਆਣੇ ਦੇ ਪੂਰਬੀ ਖੇਤਰ ਤੇ ਰਾਜਸਥਾਨ ਦੇ ਪੂਰਬੀ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ। ਦਿੱਲੀ ਔਰ ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣਨਗੇ। ਸੋ ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾਵਾਂਗੇ ਜਿਹੜੀ ਅੱਜ ਜਾਰੀ ਕੀਤੀ ਆ ਮੌਸਮ ਵਿਭਾਗ ਨੇ। ਅਲਰਟ ਜਾਰੀ ਕੀਤੇ ਗਏ ਨੇ ਜੀ 27 ਤਰੀਕ ਨੂੰ। ਅਲਰਟ ਹੈਗੇ ਨੇ ਗਰਜ ਲਿਸ਼ਕ ਦੇ ਨਾਲ ਤੇਜ਼ ਰਫ਼ਤਾਰ ਹਵਾਵਾਂ, ਜਿਨ੍ਹਾਂ ਦੀ ਰਫ਼ਤਾਰ ਹੋ ਸਕਦੀ ਹੈ 40 ਕਿਲੋਮੀਟਰ ਪ੍ਰਤੀ ਘੰਟਾ, ਤੇ ਨਾਲ ਜਿਹੜੀ ਆ ਕੁਛ ਖੇਤਰਾਂ ਦੇ ਵਿੱਚ ਗੜੇਮਾਰੀ ਦੀ ਵੀ ਸੰਭਾਵਨਾ ਜਿਹੜੀ ਆ ਪ੍ਰਗਟਾਈ ਆ ਮੌਸਮ ਵਿਭਾਗ ਨੇ। ਉਹ ਖੇਤਰ ਪੰਜਾਬ ਦੇ ਹੋ ਸਕਦੇ ਨੇ, ਹਰਿਆਣੇ ਦੇ ਹੋ ਸਕਦੇ ਨੇ, ਰਾਜਸਥਾਨ ਦੇ ਹੋ ਸਕਦੇ ਨੇ। ਕੁਛ ਖੇਤਰਾਂ ਦੇ ਵਿੱਚ ਲਿਮਟਿਡ ਖੇਤਰ ਹੋਣਗੇ ਜਿੱਥੇ ਗੜੇਮਾਰੀ ਵੀ ਇਹ ਸਿਸਟਮ ਦੇ ਸਕਦਾ ਹੈ। ਸੋ ਫਿਲਹਾਲ ਅਗਲੇ 48 ਘੰਟੇ ਡੈਂਸ ਫੋਗ ਯਾਨੀ ਕਿ ਸੰਘਣੀ ਧੁੰਦ ਦੇ ਅਲਰਟ ਨੇ। 27 ਤਰੀਕ ਨੂੰ ਸਿਸਟਮ ਐਕਟੀਵੇਟ ਰਹੇਗਾ, 27 ਤੇ 28 ਤਰੀਕ ਨੂੰ। ਮੌਸਮ ਵਿਭਾਗ ਨੇ ਪ੍ਰੈਸ ਨੋਟ ਵੀ ਜਾਰੀ ਕੀਤਾ। ਪ੍ਰੈਸ ਨੋਟ ਦੇ ਵਿੱਚ ਇਹ ਗੱਲ ਆਖੀ ਹੈ ਕਿ ਇਹ ਸਿਸਟਮ ਥੋੜ੍ਹਾ ਜਿਹਾ ਤਕੜਾ ਜਾਪ ਰਿਹਾ, ਪਰ ਸਾਡੇ ਅਨੁਮਾਨ ਦੇ ਮੁਤਾਬਕ ਥੋੜ੍ਹਾ ਠੀਕ ਠਾਕ ਹੀ ਹੈ ਸਿਸਟਮ। ਪੰਜਾਬ ਦੇ ਬਹੁਤੇ ਖੇਤਰ ਤਾਂ ਨਹੀਂ, ਪਰ ਕੁੱਲ ਕਹਿ ਦਈਏ ਕਿ 40, 50 ਜਾਂ ਫਿਰ 50, 55% ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣਨਗੇ। ਬਾਕੀ ਹੋਰ ਲਾਗੇ ਜਾ ਕੇ ਤੁਹਾਨੂੰ ਬਿਲਕੁਲ ਸਟੀਕ ਅਪਡੇਟ ਦਿਆਂਗੇ। ਤੇ ਮੌਸਮ ਵਿਭਾਗ ਦੀ ਇਹ ਗੱਲ ਤੁਹਾਨੂੰ ਦੱਸ ਰਹੇ ਹਾਂ ਕਿ 26, 27, 28 3 ਦਿਨ ਸਿਸਟਮ ਵਾਲੇ ਹੋਣਗੇ ਤੇ ਇਸ ਸਾਲ ਦਾ ਅਖੀਰਲਾ ਸਿਸਟਮ ਇਹ ਕਹਿ ਸਕਦੇ ਹਾਂ। ਤੇ ਕਿੰਨਾ ਕੁ ਲੱਗੇਗਾ, ਇਹ ਆਉਂਦੇ ਦਿਨਾਂ ਤੱਕ ਹੋਰ ਤਸਵੀਰ ਸਾਫ਼ ਹੋ ਜਾਏਗੀ। ਤੇ ਇਸ ਤੋਂ ਇਲਾਵਾ ਜੇ ਪਹਾੜਾਂ ਦੇ ਵਿੱਚ ਇਹ ਸਿਸਟਮ ਹੈ ਜਿਹੜਾ ਬਰਫ਼ਬਾਰੀ ਦਾ ਹੋਵੇਗਾ, ਜਿਹਦੇ ਨਾਲ ਸੀਤ ਲਹਿਰ ਪੰਜਾਬ ਹਰਿਆਣਾ ਨੂੰ ਫਿਰ ਤੋਂ ਠਾਰੇਗੀ ਤੇ ਠੰਡ ਦਾ ਜਿਹੜਾ ਜ਼ੋਰ ਹੈ ਇੱਕ ਵਾਰ ਫਿਰ ਤੋਂ ਲੱਗਦਾ ਵਿਖਾਈ ਦੇਵੇਗਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।